ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਕੌਰ ਜੀ।
ਮਨਪ੍ਰੀਤ ਕੌਰ ਜੀ, ਕੀ ਮਾਮਲਾ ਕੀ ਹੈ?
ਮੇਰਾ ਬਸ ਮੇਰੇ ਘਰ ਵਾਲਾ ਜੀ, ਮੈਨੂੰ ਤਿੰਨ ਮਹੀਨੇ ਹੋ ਗਏ ਉਹ ਗਏ ਬਾਹਰ ਤੱਕ, ਉਹ ਮਿਲਿਆ ਹੈ ਨਹੀਂ। ਦੋਨੇ ਭੈਣ ਭਾਈ ਫਤਿਹਗੜ੍ਹ ਗੰਡੂਆਂ ਤੋਂ ਭੱਜੇ ਹੋਏ ਨੇਗੇ।
ਹੂੰ
ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਹੈਪੀ ਜਿੱਥੇ ਵੀ ਤੂੰ ਹੈਗਾ ਤਾਂ ਮੇਰੇ ਸਾਹਮਣੇ ਇੱਕ ਵਾਰੀ ਆ ਜਾ, ਮੈਨੂੰ ਡਿਵੋਰਸ ਦੇ ਜਾ, ਫਿਰ ਉਹਦਾ ਕਿਤੇ ਮਰਜ਼ੀ ਜਾ।
ਹੂੰ
ਵਿਆਹ ਨੇ ਮੇਰੇ ਵਿਆਹ ਨੇ ਮੇਰਾ ਬੇੜਾ ਨਰਕ ਕਰਿਆ। ਆਹ ਮੇਰੇ ਵਿਆਹ ਵਾਲਾ ਸੂਟ ਤੀ ਜਿਹੜਾ ਇਹ ਮੱਚ ਰਿਹਾ ਗਾ, ਇਹ ਮੇਰੇ ਲਈ ਬਹੁਤ ਮਹਿਸੂਸ ਹੈ। ਆਹ ਚੱਕੋ, ਮੈਨੇ ਆਪਦੇ ਵਿਆਹ ਵਾਲਾ ਸੂਟ ਮਚਾਤਾ। ਇਹ ਮਨਹੂਸ ਆ ਮੇਰੇ ਲਈ ਸੂਟ, ਇਸ ਕਰਕੇ ਮੈਨੇ ਵਿਆਹ ਵਾਲਾ ਸੂਟ ਆਪਦਾ ਮਚਾਤਾ। ਮੈਂ ਇੰਨੇ ਚਾਵਾਂ ਦੇ ਨਾਲ ਇਹ ਸੂਟ ਲੈਤਾ ਸੀਗਾ। ਆਹ ਦੇਖ ਲਓ, ਮੈਨੇ ਅੱਜ ਆਪਦਾ ਸੂਟ ਖੁਦ ਵਿਆਹ ਵਾਲਾ ਮੈਂ ਖੁਦ ਮਚਾਤਾ ਇਹ। ਮੈਨੂੰ ਡਿਵੋਰਸ ਦੇ ਜਾ, ਕਿਤੇ ਮਰਜ਼ੀ ਜਾ, ਕਿਤੇ ਮਰਜ਼ੀ ਨਾ, ਮੈਨੂੰ ਕੋਈ ਤੇਰੇ ਤੱਕ ਟੈਨਸ਼ਨ ਨਹੀਂ ਹੈਗੀ, ਮੇਰੀ ਲਾਈਫ ਨਾ ਖਰਾਬ ਕਰ। ਜਿਹੜਾ ਵੀ ਮੇਰੇ ਘਰ ਵਾਲੇ ਨੂੰ ਲੱਭ ਦੂਗਾ ਉਹਨੂੰ ਪੰਜਾਹ ਹਜ਼ਾਰ ਰੁਪਇਆ ਮੈਂ ਇਨਾਮ ਦਾ ਦਊਂਗੀ। ਜਿਹੜਾ ਵੀ ਲੱਭ ਦੂਗਾ ਮੇਰੇ ਘਰ ਵਾਲੇ ਨੂੰ, ਇਹ ਦੋਨੇ ਭੈਣ ਭਾਈਆਂ ਨੂੰ ਕੋਈ ਵੀ ਸਾਨੂੰ ਦੱਸੂਗਾ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਮੈਂ ਦਊਂਗੀ ਖੁਦ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਕੌਰ ਜੀ।
ਮਨਪ੍ਰੀਤ ਕੌਰ ਜੀ, ਕੀ ਮਾਮਲਾ ਕੀ ਹੈ?
ਮੇਰਾ ਬਸ ਮੇਰੇ ਘਰ ਵਾਲਾ ਜੀ, ਮੈਨੂੰ ਤਿੰਨ ਮਹੀਨੇ ਹੋ ਗਏ ਉਹ ਗਏ ਬਾਹਰ ਤੱਕ, ਉਹ ਮਿਲਿਆ ਹੈ ਨਹੀਂ। ਦੋਨੇ ਭੈਣ ਭਾਈ ਫਤਿਹਗੜ੍ਹ ਗੰਡੂਆਂ ਤੋਂ ਭੱਜੇ ਹੋਏ ਨੇਗੇ।
ਹੂੰ
ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਹੈਪੀ ਜਿੱਥੇ ਵੀ ਤੂੰ ਹੈਗਾ ਤਾਂ ਮੇਰੇ ਸਾਹਮਣੇ ਇੱਕ ਵਾਰੀ ਆ ਜਾ, ਮੈਨੂੰ ਡਿਵੋਰਸ ਦੇ ਜਾ, ਫਿਰ ਉਹਦਾ ਕਿਤੇ ਮਰਜ਼ੀ ਜਾ।
ਹੂੰ ਹੂੰ
ਮੇਰੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਹੈਗਾ ਤੇ ਇਹ ਨੰਬਰ ਤੇ ਜੇ ਕਿਸੇ ਨੂੰ ਵੀ ਪਤਾ ਲੱਗੇ ਤਾਂ ਇਹ ਨੰਬਰ ਤੇ ਮੈਨੂੰ ਕੰਟੈਕਟ ਕਰ ਦਿਓ। ਇਹਦੇ ਕਿਤੇ ਵੀ ਹੈਗਾ, ਪੰਜਾਹ ਹਜ਼ਾਰ ਰੁਪਏ ਇਹਦੇ ਨਾਮ ਦਾ ਗਾ। ਦੋਨੇ ਭੈਣ ਭਾਈ ਜਿਹੜਾ ਵੀ ਕੋਈ ਦੱਸੂਗਾ ਪੰਜਾਹ ਹਜ਼ਾਰ ਰੁਪਏ ਉਹਨੂੰ ਦਿੱਤਾ ਜਾਊਗਾ।
ਠੀਕ ਹੈ। ਸੋ ਦੋਨੇ ਭਾਈ ਭੈਣ ਕਿਉਂ ਆਪਸ 'ਚ ਭੱਜੇ ਨੇ ਤੁਹਾਡੇ ਹਿਸਾਬ ਨਾਲ?
ਇਹ ਪਹਿਲਾਂ ਹੀ ਜੀ ਜੋ ਜਿੱਥੇ ਇਹ ਰਹਿੰਦੇ ਹੁੰਦੇ ਸੀ ਰੋਪੜ ਜੀ, ਇਹ ਪਹਿਲਾਂ ਆਪਸ ਦੇ ਵਿੱਚ ਗਲਤ ਸੀਗੇ ਤੇ ਇਹਦੇ ਵਿੱਚ ਮੈਨੇ ਕਈ ਵਾਰ ਇਹਨਾਂ ਨੂੰ ਦੇਖਿਆ ਹੈਗਾ, ਆਪਦੇ ਅੱਖੀ ਦੇਖਿਆ ਇਹਨਾਂ ਨੂੰ, ਪਰ ਇਹਦੇ ਵਿੱਚ ਮੇਰੀ ਫੈਮਿਲੀ ਕੋਈ ਮੰਨੀ ਨਹੀਂ ਹੈਗੀ ਤੇ ਹੁਣ ਮੇਰੇ ਸਾਰੇ ਫੈਮਿਲੀ ਮੰਨਦੇ ਨੇ।
ਹੂੰ ਹੂੰ ਹੂੰ
ਇਹ ਤਾਂ ਹਾਂ ਗੱਲ ਸਹੀ ਸੀਗੀ ਮੇਰੀ।
ਹੂੰ
ਤੇ ਬਸ ਮੈਂ ਇਹੀ ਗੱਲ ਚਾਹੁੰਦੀ ਹਾਂ ਤੇ ਜੇ ਹੁਣ ਇਹ ਜਿੱਥੇ ਵੀ ਇਹ ਹੈਗਾ ਬਸ ਇੱਕ ਵਾਰੀ ਇਹ ਮਿਲ ਜੇ, ਕਿਉਂਕਿ ਮੈਂ ਅੱਗੇ ਵਧਣਾ ਚਾਹੁੰਦੀ ਹਾਂ।
ਹੂੰ
ਮੇਰੀ ਸਾਰੀ ਲਾਈਫ ਖਰਾਬ ਹੋ ਰਹੀ ਹੈਗੀ, ਕਿਉਂਕਿ ਜ਼ਿੰਦਗੀ ਮੇਰੀ ਖਰਾਬ ਕਰਕੇ ਗਿਆ ਉਹ।
ਹੂੰ
ਜੇ ਜਿੱਥੇ ਵੀ ਹੈਗਾ ਹੈਪੀ ਤੂੰ ਇੱਕ ਵਾਰ ਬਸ ਮੇਰੇ ਸਾਹਮਣੇ ਆ ਜਾ, ਡਿਵੋਰਸ ਦੇ ਜਾ, ਕਿਤੇ ਮਰਜ਼ੀ ਜਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਤੁਸੀਂ ਇਹ ਇਲਜ਼ਾਮ ਲਗਾ ਰਹੇ ਹੋ ਕਿ ਦੋਨੇ ਭਾਈ ਭੈਣ ਆਪਸ 'ਚ ਗਲਤ ਨੇ, ਤੁਹਾਨੂੰ ਇਸ ਗੱਲ ਦਾ ਕਦੋਂ ਇਲਮ ਲੱਗਿਆ ਜਾਂ ਕੋਈ ਪ੍ਰੂਫ?
ਨਹੀਂ ਜੀ, ਉਹ ਮੈਂ ਆਪਦੀ ਅੱਖਾਂ ਨਾਲ ਦੇਖਿਆ ਵੀ ਜਦ ਮੈਂ ਪੇਕਿਆਂ ਦੇ ਗਈ ਸੀ- ਆਈ ਸੀਗੀ ਤਾਂ ਉਹਨੇ ਮੈਨੂੰ ਫੋਨ ਕਰਿਆ ਸੀਗਾ ਤੇ ਮਨਪ੍ਰੀਤ ਤੂੰ ਘਰੇ ਆਏਂਗੀ ਕਿ ਨਹੀਂ ਆਏਂਗੀ? ਮੈਨੇ ਉਹਨੂੰ ਇਹ ਗੱਲ ਕਹਿਤੀ ਤੇ ਮੈਂ ਤਾਂ ਮੈਂ ਆਉਂਦੀ ਨਹੀਂ। ਫਿਰ ਮੈਂ ਇੱਕੋ ਲਗਤ ਜਦੋਂ ਗਈ ਹਾਂ, ਮੈਂ ਇਹਨਾਂ ਨੂੰ ਆਪਸ ਦੇ ਵਿੱਚ ਸੰਬਤ ਬਣਾਉਂਦੇ ਆਪਦੀ ਅੱਖਾਂ ਨਾਲ ਦੇਖੇ ਨੇਗੇ। ਇਹਦੇ ਵਿੱਚ ਜਾਂ ਮੈਨੂੰ ਪਤਾ ਜਾਂ ਇਹ ਵੀਰਪਾਲ ਤੇ ਹੈਪੀ ਨੂੰ ਪਤਾ ਵਾ।
ਹੂੰ
ਬਸ ਮੈਂ ਇਹ ਗੱਲ ਚਾਹੁੰਦੀ ਤੇ ਜਿੱਥੇ ਮਰਜ਼ੀ ਆ ਬਸ ਇਹ ਆ ਜੇ।
ਹੂੰ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈਪੀ ਨੂੰ, ਉਹਦੇ ਦੋ ਯਾਰਾਂ ਦੋਸਤਾਂ ਨੂੰ ਫੋਨ ਕਰ ਕਰ ਮਿਲਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਸਾਰਿਆਂ ਨੂੰ ਫੋਨ ਕਰਕੇ ਇਹਦੇ ਦੋਸਤਾਂ ਨੂੰ ਵੀ ਪੁੱਛਿਆ, ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਕੀਤੀ ਤੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹਦਾ।
ਹੂੰ
ਮੈਂ ਰਜੇਸ਼ ਨੂੰ ਵੀ ਫੋਨ ਲਾਇਆ ਸੀ ਤੇ ਰਜੇਸ਼ ਜੇ ਤੈਨੂੰ ਹੈਪੀ ਦਾ ਪਤਾ ਹੈਗਾ ਇਹਦੇ ਇਹ ਕਿੱਥੇ ਬੈਠਾ ਕਿੱਥੇ ਹੈਗਾ ਜਾਂ ਇਹਦੇ ਕੋਈ ਨਵਾਂ ਨੰਬਰ ਹੋਊਗਾ ਇਹਦਾ ਮੈਨੂੰ ਦੇ ਦਿਓ, ਤਾਂ ਉਹਨੇ ਇਹ ਗੱਲ ਕਹੀ ਤੀ ਤੇ ਨੰਬਰ ਸਿਰਫ ਇਧਰੋਂ ਇੱਕ ਚੱਲਦਾ, ਉਹ ਤੇ ਫੋਨ ਤੇ ਲੱਗ ਨਹੀਂ ਰਿਹਾ ਹੈਗਾ।
ਇਹਨੂੰ ਕੋਈ ਪਤਾ ਨਹੀਂਗਾ। ਮੈਂ ਬਹੁਤ ਭਾਲਿਆ ਇਹ, ਬਹੁਤ ਜ਼ਿਆਦਾ ਉਹ ਕਰਿਆ, ਮੈਂ ਥਾਣੇ ਦੇ ਵਿੱਚ ਵੀ ਗਈ ਹਾਂ, ਪਰ ਮੇਰੀ ਕੋਈ ਫਰਿਆਦ ਸੁਣੀ ਨਹੀਂ ਗਈ ਉੱਥੇ।
ਠੀਕ ਹੈ, ਸੋ ਹੁਣ ਤੁਸੀਂ ਕੀ ਗੁਹਾਰ ਲਗਾ ਰਹੇ ਹੋ?
ਮੈਂ ਸਿਰਫ ਇਹ ਗੱਲ ਚਾਹੁੰਦੀ ਹਾਂ ਤੇ ਜੇ ਜਿੱਥੇ ਵੀ ਇਹ ਹੈਗਾ, ਬਸ ਮੇਰੇ ਇੱਕ ਵਾਰੀ ਸਾਹਮਣੇ ਆ ਜੇ।
ਠੀਕ।